ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵਾਂ ਘਰ ਲੈ ਕੇ। ਸੋ ਅੱਜ ਘਰ ਤੁਹਾਨੂੰ ਦਿਖਾਵਾਂਗੇ ਬੁੱਘੀਪੁਰਾ ਮੇਨ ਰੋਡ ਦੇ ਬਿਲਕੁਲ ਨਜ਼ਦੀਕ ਆ। ਤੁਸੀਂ ਦੇਖ ਰਹੇ ਹੋ, ਇਹ ਰੋਡ ਤੋਂ ਆਪਾਂ ਚੱਲਦੇ ਹਾਂ ਇਸ ਵੇਲੇ ਘਰ ਨੂੰ। ਸੋ ਪੰਦਰਾਂ ਫੁੱਟ ਚੌੜੀ ਜਿਹੜੀ ਆ ਇਹ ਗਲੀ ਆ ਘਰ ਨੂੰ ਜਾਣ ਵਾਲੀ। ਉਹ ਦੋ ਸੜਕਾਂ ਤੇ ਇਹ ਘਰ ਹੈਗਾ ਵੱਡੇ ਗਿਆਰਾਂ ਮਰਲਿਆਂ ਦੇ ਵਿੱਚ। ਬਹੁਤ ਹੀ ਸੋਹਣੀ ਲੋਕੇਸ਼ਨ ਆ ਔਰ ਬਹੁਤ ਵਧੀਆ ਘਰ ਜਿਹੜਾ ਬਣਿਆ ਹੋਇਆ। ਸੋ ਦੱਸਾਂਗੇ ਤੁਹਾਨੂੰ ਇਸ ਘਰ ਦੀ ਡਿਮਾਂਡ ਵੀ, ਕਿੰਨੇ ਮਰਲਿਆਂ 'ਚ ਬਣਿਆ ਹੋਇਆ, ਦੋ ਗਲੀਆਂ ਦੇ ਉੱਤੇ ਇਹ ਹੈ ਤੇ ਸਾਹਮਣੇ ਤੁਸੀਂ ਰੋਡ ਦੇਖ ਰਹੇ ਹੋ, ਰੋਡ ਦੇ ਬਿਲਕੁਲ ਨਜ਼ਦੀਕ ਹੈ ਤੇ ਬਹੁਤ ਸੋਹਣੀ ਲੋਕੇਸ਼ਨ ਤੇ ਘਰ ਹੈਗਾ ਵੱਡੇ ਗਿਆਰਾਂ ਮਰਲਿਆਂ ਦੇ ਵਿੱਚ। ਰਜਿਸਟਰੀ ਵਾਲਿਆ ਇਹ ਘਰ ਹੈਗਾ ਜੀ। ਸੋ ਬਹੁਤ ਹੀ ਵਧੀਆ ਘਰ ਬਣਿਆ ਹੋਇਆ, ਛੇ ਮਰਲੇ ਜਿਹੜੇ ਆ ਛੱਤੇ ਹੋਏ ਤੇ ਪੰਜ ਮਰਲਿਆਂ ਦਾ ਵਿਹੜਾ ਹੈਗਾ। ਸੋ ਜੇਕਰ ਇਹਦੀ ਡਿਮਾਂਡ ਦੀ ਗੱਲ ਕਰੀਏ ਤਾਂ ਪੰਦਰਾਂ ਲੱਖ ਇਸ ਘਰ ਦੀ ਡਿਮਾਂਡ ਹੈਗੀ ਹੈ। ਸੋ ਬਹੁਤ ਹੀ ਜਾਇਜ਼ ਹੈਗੀ ਆ। ਸੋ ਬਹੁਤ ਹੀ ਵਧੀਆ ਜਿਹੜਾ ਇਹ ਘਰ ਬਣਿਆ ਹੋਇਆ, ਰਜਿਸਟਰੀ ਵਾਲਾ ਘਰ ਆ। ਤੁਸੀਂ ਦੇਖ ਸਕਦੇ ਹੋ ਖੁੱਲ੍ਹਾ ਡੁੱਲਾ ਜਿਹੜਾ ਵਿਹੜਾ ਹੈ, ਇੱਟਾਂ ਦਾ ਜਿਹੜਾ ਟਾਈਲਾਂ ਦਾ ਜਿਹੜਾ ਫਰਸ਼ ਲੱਗਿਆ ਹੋਇਆ ਬਾਹਰ। ਸੋ ਬਹੁਤ ਵਧੀਆ ਲੋਕੇਸ਼ਨ ਤੇ ਬਹੁਤ ਹੀ ਸੋਹਣਾ ਜਿਹੜਾ ਘਰ ਬਣਿਆ ਹੋਇਆ, ਤੁਸੀਂ ਬਾਹਰਲੀ ਸਾਈਡ ਤੋਂ ਦੇਖ ਰਹੇ ਹੋ। ਤੇ ਆਜੋ ਫਿਰ ਦੇਖਦੇ ਹਾਂ ਆਪਾਂ ਇਸ ਘਰ ਨੂੰ ਅੰਦਰ ਤੋਂ। ਉਸ ਤੋਂ ਪਹਿਲਾਂ ਜਿੰਨਾ ਵੀ ਵੀਰ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਬਾਈ ਜੀ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਓ ਆਲ ਤੇ ਸੈਟਿੰਗ ਕਰਕੇ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਸਕੇ। ਬਹੁਤ ਸਾਰੇ ਵੀਰ ਤੇ ਬਹੁਤ ਸਾਰੀਆਂ ਭੈਣਾਂ ਜਿਹੜੀਆਂ ਉਹ ਵੀਡੀਓ ਦੇਖਦੇ ਸਾਰ ਹੀ ਫੋਨ ਜ਼ਰੂਰ ਕਰਦੇ ਆ, ਬਟ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਸੋ ਇੰਨੀ ਕੁ ਬੇਨਤੀ ਹੈਗੀ ਹੈ, ਫ੍ਰੀ ਆਫ ਕੋਸਟ ਹੈ, ਇਹਦਾ ਕੋਈ ਖਰਚਾ ਨਹੀਂ ਆਉਂਦਾ। ਸੋ ਆਪਾਂ ਗੱਲ ਕਰਦੇ ਸੀ ਇਸ ਘਰ ਦੀ ਤਾਂ ਬਹੁਤ ਹੀ ਖੁੱਲ੍ਹਾ ਡੁੱਲਾ ਜਿਹੜਾ ਇਹ ਘਰ ਬਣਿਆ ਹੋਇਆ ਵੱਡੇ ਗਿਆਰਾਂ ਮਰਲਿਆਂ ਦੇ ਵਿੱਚ, ਰਜਿਸਟਰੀ ਵਾਲੀ ਇਹ ਜਗ੍ਹਾ ਹੈਗੀ ਆ। ਤੇ ਆਜੋ ਦੇਖਦੇ ਹਾਂ, ਪੱਥਰ ਜਿਹੜਾ ਕਰੇਜੀ ਪੱਥਰ ਲੱਗਿਆ ਹੋਇਆ, ਇਹ ਡਰਾਇੰਗ ਰੂਮ ਆ, ਦਸ ਬਾਈ ਚੌਦਾਂ ਦਾ ਡਰਾਇੰਗ ਰੂਮ ਆ। ਅੰਦਰ ਬਹੁਤ ਸੋਹਣਾ ਜਿਹੜਾ ਫਰਸ਼ ਆ ਪੱਥਰ ਦਾ ਉਹ ਲੱਗਿਆ ਹੋਇਆ। ਡਾਟਾਂ ਤੇ ਇਹ ਘਰ ਹੈਗਾ ਜੀ, ਜਿਹੜੀ ਛੱਤ ਆ ਉਹ ਡਾਟਾਂ ਤੇ ਆ, ਲੇਕਿਨ ਬਹੁਤ ਹੀ ਵਧੀਆ ਜਿਹੜੀ ਲੋਕੇਸ਼ਨ ਦੇ ਵਿੱਚ ਇਹ ਘਰ ਬਣਿਆ ਹੋਇਆ ਤੁਸੀਂ ਦੇਖ ਰਹੇ ਹੋ। ਬੁੱਘੀਪੁਰਾ ਮੇਨ ਰੋਡ ਦੇ ਨੇੜੇ ਇਹ ਘਰ ਹੈਗਾ। ਸੋ ਦੋ ਬੈੱਡਰੂਮ ਬਣੇ ਹੋਏ ਆ, ਸੈਂਟਰ ਦੇ ਵਿੱਚ ਜਿਹੜਾ ਵਾਸ਼ਰੂਮ ਦਿੱਤਾ ਹੋਇਆ ਉਹ ਵੀ ਤੁਹਾਨੂੰ ਦਿਖਾਵਾਂਗੇ। ਉਸ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਫਸਟ ਬੈੱਡਰੂਮ। ਸੋ ਜੇਕਰ ਫਸਟ ਬੈੱਡਰੂਮ ਦੀ ਗੱਲ ਕਰੀਏ ਤਾਂ ਪੱਚੀ ਬਾਈ ਚੌਦਾਂ ਦਾ ਇਹ ਬਹੁਤ ਹੀ ਖੁੱਲ੍ਹਾ ਡੁੱਲਾ ਜਿਹੜਾ ਬੈੱਡਰੂਮ ਹੈਗਾ। ਦੋ ਬੈੱਡਰੂਮ ਆ, ਦੋਨਾਂ ਦਾ ਸਾਈਜ਼ ਪੱਚੀ ਬਾਈ ਚੌਦਾਂ ਚੌਦਾਂ ਦੇ ਜਿਹੜੇ ਆ ਇਹ ਬਣੇ ਹੋਏ ਆ। ਸੋ ਵੈਂਟੀਲੇਸ਼ਨ ਵਾਸਤੇ ਵੀ ਪਿੱਛੇ ਜਾਲ ਦਿੱਤਾ ਹੋਇਆ, ਤੁਹਾਨੂੰ ਦਿਖਾਉਂਦੇ ਆ। ਸੋ ਬਹੁਤ ਹੀ ਘੱਟ ਬਜਟ ਦੇ ਵਿੱਚ ਇਹ ਘਰ ਹੈਗਾ, ਵੱਡੇ ਪੰਦਰਾਂ ਮਰਲਿਆਂ ਦੇ ਵਿੱਚ, ਵੱਡੇ ਸਾਢੇ ਗਿਆਰਾਂ ਮਰਲਿਆਂ ਦੇ ਵਿੱਚ ਇਹ ਘਰ ਬਣਿਆ ਹੋਇਆ ਤੇ ਡਿਮਾਂਡ ਪੰਦਰਾਂ ਲੱਖ ਹੈ, ਬਿਲਕੁਲ ਜਾਇਜ਼ ਹੈ ਜੀ। ਸੋ ਤੁਸੀਂ ਦੇਖ ਰਹੇ ਹੋ ਬਹੁਤ ਹੀ ਖੁੱਲ੍ਹਾ ਡੁੱਲੀ ਜਿਹੜੀ ਆ ਲੋਬੀ ਵੀ ਹੈਗੀ ਆ, ਜਾਲ ਜਿਹੜਾ ਵਿੰਡੋਜ਼ ਦੇ ਨਾਲ ਜਿਹੜਾ ਸਾਰਾ ਕਵਰ ਕੀਤਾ ਹੋਇਆ, ਲੌਬੀ ਦੇ ਵਿੱਚ ਕਰੇਜੀ ਪੱਥਰ ਲੱਗਿਆ ਹੋਇਆ। ਤੇ ਆਜੋ ਫਿਰ ਦੇਖਦੇ ਹਾਂ ਆਪਾਂ ਵਾਸ਼ਰੂਮ। ਸੋ ਬਹੁਤ ਹੀ ਖੁੱਲ੍ਹਾ ਡੁੱਲਾ ਜਿਹੜਾ ਵਾਸ਼ਰੂਮ ਹੈਗਾ, ਟੱਬ ਵੀ ਲੱਗਿਆ ਹੋਇਆ ਨਹਾਉਣ ਵਾਸਤੇ, ਸ਼ਾਵਰ ਸ਼ੂਵਰ ਜਿਹੜੇ ਆ ਸਭ ਲੱਗੇ ਹੋਏ ਆ। ਸੋ ਥੋੜ੍ਹੀ ਬਹੁਤੀ ਵੋਇਸ ਦੇ ਵਿੱਚ ਪ੍ਰੋਬਲਮ ਆ ਸਕਦੀ ਹੈ, ਸੋ ਐਸੀ ਜਗ੍ਹਾ ਦੇ ਉੱਤੇ ਜਿਹੜੀ ਹੈ ਵੀਡੀਓ ਨੂੰ ਵੋਇਸ ਦੇ ਰਹੇ ਹਾਂ। ਸੋ ਤੁਸੀਂ ਦੇਖ ਰਹੇ ਹੋ ਇਸ ਵੇਲੇ ਬੁੱਘੀਪੁਰਾ ਦੇ ਵਿੱਚ ਘਰ ਮੇਨ ਰੋਡ ਦੇ ਬਿਲਕੁਲ ਨੇੜੇ ਆ। ਸੋ ਦੋ ਬੈੱਡਰੂਮ ਆ, ਪੱਚੀ ਬਾਏ ਚੌਦਾਂ ਸਾਈਜ਼ ਆ ਦੋਨਾਂ ਬੈੱਡਰੂਮਾਂ ਦਾ, ਖੁੱਲ੍ਹੀ ਡੁੱਲੀ ਜਿਹੜੀ ਆ ਲੋਬੀ ਆ। ਤੇ ਆਜੋ ਆਪਾਂ ਦੇਖਦੇ ਹਾਂ ਦੂਸਰਾ ਬੈੱਡਰੂਮ। ਸੋ ਦੋ ਸੜਕਾਂ ਦੇ ਉੱਤੇ ਹੋਣ ਕਰਕੇ ਘਰ ਜਿਹੜਾ ਪੂਰਾ ਰੋਸ਼ਨੀਦਾਰ ਤੇ ਹਵਾਦਾਰ ਹੈਗਾ, ਦਿਨੇ ਬਲਬ ਜਗਾਉਣ ਦੀ ਲੋੜ ਨਹੀਂ ਇਸ ਘਰ ਦੇ ਵਿੱਚ। ਸੋ ਹਮੇਸ਼ਾ ਹੀ ਜਿਹੜੀ ਆ ਲਾਈਟਸ ਆ, ਹਵਾ ਦੀ ਕ੍ਰੋਸਿੰਗ ਆ, ਉਹ ਬਹੁਤ ਹੀ ਵਧੀਆ ਹੈਗੀ ਆ। ਰੇਟ ਵੀ ਬਿਲਕੁਲ ਜਾਇਜ਼ ਆ। ਸੋ ਪੰਦਰਾਂ ਲੱਖ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਬੈੱਡਰੂਮਾਂ ਦੇ ਵਿੱਚ, ਡਰਾਇੰਗ ਰੂਮ ਦਾ ਵਿੱਚ ਜਿਹੜਾ ਉਹ ਪੱਥਰ ਬਹੁਤ ਵਧੀਆ ਜਿਹੜਾ ਲੱਗਿਆ ਹੋਇਆ, ਲੌਬੀ ਦੇ ਵਿੱਚ ਜਿਹੜਾ ਕਰੇਜੀ ਪੱਥਰ ਤੁਸੀਂ ਦੇਖ ਸਕਦੇ ਹੋ। ਇਹ ਵਿੰਡੋ ਦਿੱਤੀ ਹੋਈ ਹੈ ਗਲੀ ਵਾਲੇ ਪਾਸੇ। ਸੋ ਦੋ ਸੜਕਾਂ ਦੇ ਉੱਤੇ ਇਹ ਘਰ ਬਣਿਆ ਹੋਇਆ ਵੱਡੇ ਗਿਆਰਾਂ ਮਰਲਿਆਂ ਦੇ ਵਿੱਚ। ਘਰ ਬਹੁਤ ਹੀ ਜਾਇਜ਼ ਕੀਮਤ ਦੇ ਉੱਤੇ ਜਿਹੜਾ ਵਿਕਾਊ ਹੈਗਾ, ਪੰਦਰਾਂ ਲੱਖ ਇਸ ਘਰ ਦੀ ਜਿਹੜੀ ਆ ਡਿਮਾਂਡ ਰੱਖੀ ਗਈ ਆ ਮਾਲਕ ਨੇ। ਤੇ ਆਜੋ ਦੇਖਦੇ ਆ ਇਸ ਘਰ ਦੀ ਰਸੋਈ। ਸੋ ਜੇਕਰ ਰਸੋਈ ਦੀ ਗੱਲ ਕਰੀਏ ਤਾਂ ਰਸੋਈ ਦੀ ਜਿਹੜਾ ਸਾਈਜ਼ ਹੈਗਾ ਉਹ ਦਸ ਬਾਏ ਚੌਦਾਂ ਦਾ। ਸੋ ਬਹੁਤ ਹੀ ਖੁੱਲ੍ਹੀ ਡੁੱਲੀ ਜਿਹੜੀ ਆ ਰਸੋਈ ਵੀ ਆ, ਤੁਸੀਂ ਦੇਖ ਰਹੇ ਹੋ। ਰੋਸ਼ਨੀ ਦਾ ਆ ਇਸ ਘਰ ਦੇ ਵਿੱਚ ਪੂਰਾ ਪ੍ਰਬੰਧ ਹੈਗਾ, ਹਵਾ ਦਾ ਵੈਂਟੀਲੇਸ਼ਨ ਹੈਗਾ ਦੋ ਸੜਕਾਂ ਦੇ ਉੱਤੇ ਹੋਣ ਕਰਕੇ, ਔਰ ਜਿਹੜਾ ਪਿੱਛੇ ਜਾਲ ਵੀ ਦਿੱਤਾ ਹੋਇਆ। ਸੋ ਖੁੱਲ੍ਹੀ ਡੁੱਲੀ ਜਿਹੜੀ ਆ ਲੌਬੀ ਆ, ਖੁੱਲ੍ਹੇ ਡੁੱਲੇ ਜਿਹੜੇ ਆ ਕਮਰੇ ਆ, ਰਸੋਈ ਆ, ਡਰਾਇੰਗ ਰੂਮ ਆ। ਸੋ ਬਹੁਤ ਹੀ ਵਧੀਆ ਘਰ ਹੈਗਾ ਪੰਦਰਾਂ ਲੱਖ ਕੀਮਤ ਦੇ ਵਿੱਚ। ਸੋ ਜਿਸ ਵੀ ਵੀਰ ਭਰਾ ਨੇ ਇਸ ਘਰ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰਕੇ ਇਸ ਘਰ ਨੂੰ ਖਰੀਦ ਵੀ ਸਕਦੇ ਹੋ ਤੇ ਇਸ ਘਰ ਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ। ਜੇਕਰ ਤੁਸੀਂ ਵੀ ਆਪਣੀ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ sale ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ ਤੇ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਇਹਦੇ ਤੇ ਵੀ ਕੋਈ ਪੈਸਾ ਨਹੀਂ ਲੱਗਦਾ। ਸੋ ਕਿਸੇ ਵੀਰ ਭਰਾ ਦੀ ਮਦਦ ਵੀ ਹੋ ਜਾਂਦੀ ਹੈ ਤੇ ਸਾਨੂੰ ਵੀ ਥੋੜ੍ਹਾ ਜਿਹਾ YouTube ਤੇ ਵੀਡੀਓ ਜਿਹੜੀ ਹੈ ਫੇਰ ਹੀ ਅੱਗੇ ਫਾਰਵਰਡ ਹੁੰਦੀ ਹੈ। ਜੇਕਰ ਤੁਸੀਂ ਥੋੜ੍ਹਾ ਜਿਹਾ ਸਹਿਯੋਗ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਮਿਲਦੇ ਆ ਫਿਰ ਅਗਲੀ ਵੀਡੀਓ 'ਚ। ਬਹੁਤ ਬਹੁਤ ਧੰਨਵਾਦ ਜੀ।